ਪੰਜਾਬ ਨੰਬਰ ਆ ਤੇ ਰੰਗ ਦਾ ਓਰੀਜਨਲ ਆ।
ਰੰਗ ਸਾਰਾ ਓਰੀਜਨਲ ਬਾਈ, ਅਜੇ ਖੁੱਲਿਆ ਨਹੀਂ ਟਰੈਕਟਰ ਇਹ, ਚਾਬੀ ਨਹੀਂ ਲੱਗੀ ਇਹਦੀ।
ਅੱਛਾ, ਕੰਪਨੀ ਦਾ ਹਜੇ ਇੰਜਨ ਸੀਲਡ ਆ।
ਹਾਂਜੀ ਹਾਂਜੀ।
ਕੰਪਨੀ ਦੀਆਂ ਸੀਲਾਂ ਲੱਗੀਆਂ, ਕਹਿ ਸਕਦੇ ਆ ਕਿ ਹਜੇ ਤੱਕ ਟਰੈਕਟਰ ਇੰਜਨ ਨਾਲ ਦਾ, ਕਲੱਚ ਪਲੇਟ ਵੀ ਨਾਲ ਦੀ ਆ।
ਕਲੱਚ ਵੀ ਨਹੀਂ ਖੁੱਲਿਆ ਜੀ। ਰੰਗ ਪੇਂਟ ਸਾਰਾ ਓਰੀਜਨਲ।
ਠੀਕ ਆ, ਪੂਰਾ ਸੰਭਾਈ ਚ ਚੱਲਿਆ। ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਸੋਨਾਲੀਕਾ ਸੱਤ ਸੌ ਪੰਜਾਹ ਵਿਖਾ ਰਹੇ ਆ। ਕੋਕਾ ਪੀਸ ਟਰੈਕਟਰ ਆ, ਮਾਲਕ ਆਪਣੇ ਕੋਲੇ ਆ ਤੇ ਪੰਜਾਬ ਨੰਬਰ ਆ ਜੀ। ਬਾਕੀ ਸੱਤ ਸੌ ਪੰਜਾਹ। ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਠੀਕ ਹੈ ਬਾਈ।
ਤੇ ਇਹ ਮਾਡਲ ਕਿਹੜਾ ਜੀ ਇਹ?
ਦੋ ਹਜ਼ਾਰ ਇੱਕ ਜੀ।
ਪੂਰਾ ਦੋ ਹਜ਼ਾਰ ਇੱਕ ਮਾਡਲ ਆ। ਤੇ ਬਾਕੀ ਟਰੈਕਟਰ ਦੇ ਟਾਇਰ ਦੱਸ ਦੇ ਬਾਈ, ਕਿੰਨੇ ਆ ਟਾਇਰ, ਕਿੰਨੇ ਪਰਸੈਂਟ?
ਹੈਗੇ ਆ ਬਾਈ ਸੱਠ ਪੈਸੇ।
ਚਾਰੇ ਹੀ ਸੱਠ ਪੈਸੇ ਆ, ਚਾਰੇ ਪੱਕੇ ਸੱਠ ਪੈਸੇ ਕੰਪਨੀ ਦੇ ਟਾਇਰ ਆ। ਚਾਰੇ ਰਿਮ ਟਰੈਕਟਰ ਦੇ ਬਿਲਕੁਲ ਨਾਲ ਦੇ ਆ। ਤੁਹਾਨੂੰ ਵਿਖਾਈਏ, ਰੱਬ- ਵੱਡੇ ਰਿਮਾਂ ਦੀਆਂ ਨਲਕੀਆਂ ਨੁਲਕੀਆਂ ਬਿਲਕੁਲ ਓਕੇ ਆ। ਤੇ ਬਾਕੀ ਬਾਈ, ਇਹ ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਬਾਈ, ਵਾਹ ਕੇ ਲਿਆ, ਹਾਂ ਵਾਹ ਕੇ ਲਿਆ।
ਵਾਹ ਕੇ ਲੈ ਜਾ ਸਕਦਾ, ਤਸੱਲੀ ਕਰਕੇ ਭਾਵੇਂ ਮਿਸਤਰੀ ਲਿਆਵੇ ਨਾਲ, ਕੋਈ ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ।
ਬਾਕੀ ਮਗਰਾੜ ਮਰੂੜ ਬੇਦਾਗ ਆ। ਤੇ ਇਹਦੀ ਬਈ ਡਿਮਾਂਡ ਕੀ ਰੱਖੀ ਆ?
ਡਿਮਾਂਡ ਦੋ ਪੈਂਹਠ ਹੈ ਜੀ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ। ਤੇ ਬਾਕੀ ਡੰਡਾ ਫੱਟੀ ਜੋ ਸਮਾਨ ਠੀਕ ਆ।
ਡੰਡਾ ਫੱਟੀ ਦੇ ਦਾਂਗੇ ਜੀ।
ਤੇ ਆਪਦਾ ਮੋਬਾਈਲ ਨੰਬਰ ਦੱਸ ਦੇ ਬਾਈ।
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ ਸਤਾਨਵੇਂ।
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ। ਤੇ ਪਿੰਡ ਦੱਸ ਦੇ ਬਾਈ।
ਪਿੰਡ ਮਾਣੂਕੇ ਗਿੱਲ।
ਪਿੰਡ ਮਾਣੂਕੇ ਗਿੱਲ ਆ। ਤੇ ਬਾਈ ਕੋਲ ਇੱਕ ਹੋਰ ਸੋਨਾਲੀਕਾ ਹੀ ਆ, ਸੋਨਾਲੀਕਾ ਟਰੈਕਟਰ ਆ। ਤੇ ਇਹ ਕਿਹੜਾ ਮਾਡਲ ਆ ਬਾਈ?
ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ, ਸੱਤ ਸੌ ਪੰਜਾਹ। ਇਹਦੇ ਟਾਇਰ ਅਗਲੇ ਹੈਗੇ ਆ ਜੀ ਅੱਸੀ ਤੋਂ ਪਚਾਸੀ ਪਰਸੈਂਟ ਤੇ ਮਗਰਲੇ ਹੈਗੇ ਆ ਪਝੱਤਰ ਪਰਸੈਂਟ। ਪੱਕੇ ਕੰਪਨੀ ਦੇ ਟਾਇਰ ਆ। ਤੇ ਨੰਬਰ ਬਈ ਇਹ?
ਨੰਬਰ ਪੰਜਾਬ ਜੀ।
ਪੰਜਾਬ ਨੰਬਰ ਆ ਤੇ ਰੰਗ ਦਾ ਓਰੀਜਨਲ ਆ।
ਰੰਗ ਸਾਰਾ ਓਰੀਜਨਲ ਬਾਈ, ਅਜੇ ਖੁੱਲਿਆ ਨਹੀਂ ਟਰੈਕਟਰ ਇਹ, ਚਾਬੀ ਨਹੀਂ ਲੱਗੀ ਇਹਦੀ।
ਅੱਛਾ, ਕੰਪਨੀ ਦਾ ਹਜੇ ਇੰਜਨ ਸੀਲਡ ਆ।
ਹਾਂਜੀ ਹਾਂਜੀ।
ਕੰਪਨੀ ਦੀਆਂ ਸੀਲਾਂ ਲੱਗੀਆਂ, ਕਹਿ ਸਕਦੇ ਆ ਕਿ ਹਜੇ ਤੱਕ ਟਰੈਕਟਰ ਇੰਜਨ ਨਾਲ ਦਾ, ਕਲੱਚ ਪਲੇਟ ਵੀ ਨਾਲ ਦੀ ਆ।
ਕਲੱਚ ਵੀ ਨਹੀਂ ਖੁੱਲਿਆ ਜੀ। ਰੰਗ ਪੇਂਟ ਸਾਰਾ ਓਰੀਜਨਲ।
ਠੀਕ ਆ, ਪੂਰਾ ਸੰਭਾਈ ਚ ਚੱਲਿਆ, ਯਾਨੀ ਕਿ ਵਾਹੀ ਵਾਹੀ ਤੇ ਚੱਲਿਆ। ਸਾਈਡ ਗੇਅਰ ਟਰੈਕਟਰ ਆ ਤੇ ਡੈਕ ਬਈ ਨਾਲ ਦੇ ਨਾ।
ਡੈਕ ਨਾਲ ਆ ਜੀ।
ਠੀਕ ਆ, ਮੋਟਾ ਬੀਮ ਲਾ ਕੇ ਵੱਡਾ ਡੈਕ ਆ, ਹਨਾ?
ਹਾਂਜੀ।
ਇਹਦਾ ਪ੍ਰਾਈਸ ਕੀ ਆ ਬਾਈ?
ਇਹਦਾ ਤਿੰਨ ਚਾਲੀ ਜੀ।
ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, ਦੋ ਹਜ਼ਾਰ ਦਸ ਮਾਡਲ ਦੀ, ਹਨਾ? ਮੌਕੇ ਤੇ ਮਾਨਤਾਨ ਕਰ ਦੋਗੇ?
ਮੌਕੇ ਤੇ ਮਾਣ ਤਾਣ ਕਰ ਦਾਂਗੇ ਬਾਈ, ਤਿੰਨ ਵੀਹ ਦਾ ਟਰੈਕਟਰ ਦੇ ਦਾਂਗੇ।
ਠੀਕ ਆ, ਤੇ ਤਿੰਨ ਲੱਖ ਤੇ ਵੀਹ ਹਜ਼ਾਰ ਦਾ ਆਹ ਸ਼ੀਸ਼ੇ ਵਰਗਾ ਟਰੈਕਟਰ ਦੇ ਦਾਂਗੇ ਤੇ ਵਾਹ ਕੇ ਇਹ ਵੀ ਲਿਜਾ ਸਕਦਾ, ਹਨਾ?
ਹਾਂਜੀ, ਵਾਹ ਨਹੀਂ, ਇਹ ਨਹੀਂ।
ਆਹ ਤਾਂ ਨਹੀਂ ਬਈ ਆਪਣਾ? ਇਹ ਦੋ ਹੀ ਟਰੈਕਟਰ ਤੇ ਘਰੇ ਤਾਂ ਨਹੀਂ?
ਤੇ ਇਸ ਤੋਂ ਇਲਾਵਾ ਆਪਣੇ ਕੋਲ ਟਰਾਲੀਆਂ ਵੀ ਹੁੰਦੀਆਂ ਬਾਈ।
ਠੀਕ ਆ, ਘਰੇ ਆਪਣੇ ਟਰਾਲੀਆਂ ਖੜੀਆਂ, ਉਹਦੇ ਸਾਈਜ਼ ਗਿਆਰਾਂ ਛੇ।
ਹਾਂਜੀ, ਗਿਆਰਾਂ ਛੇ ਹੁੰਦੀਆਂ ਆਪਣੇ ਕੋਲ ਬਾਈ, ਲਿਫਟ ਵਾਲੀਆਂ ਵੀ, ਬਿਨਾਂ ਲਿਫਟ ਤੋਂ।
ਠੀਕ ਆ, ਤੇ ਆਪਦਾ ਮੋਬਾਈਲ ਨੰਬਰ ਬਈ ਇੱਕ ਵਾਰੀ ਫੇਰ ਦੱਸ ਦੇ।
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ।
ਛਿਹੱਤਰ ਨੌ ਉਣਹੱਤਰ ਪਚਾਸੀ ਤਿੰਨ ਸਤਾਨਵੇਂ। ਇਸ ਨੰਬਰ ਤੇ ਸੰਪਰਕ ਕਰਕੇ ਪਿੰਡ ਮਾਣੂਕੇ ਗਿੱਲ ਤੇ ਆ ਕੇ ਤੁਸੀਂ ਆਹ ਦੋਵਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਤਦ ਤੱਕ ਧੰਨਵਾਦ।